ਵਾਹਿਗੁਰੂ ਸਾਹਿਬ ਜੀ। ਬਿਖਿਅਨ ਸਿਉਂ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਕਹੋ ਨਾਨਕ ਭਜ ਹਰ ਮਨਾ, ਪਰੈ ਨ ਜਮ ਕੀ ਫਾਸ। ਪਰਮ ਸਨਮਾਨਯੋਗ ਗੁਰੂ ਪਿਆਰੀ ਸੰਗਤ ਜੀਓ, ਜੋ ਸ਼ਲੋਕ ਮੈਂ ਆਪ ਜੀ ਦੇ ਸਨਮੁਖ ਪੜ੍ਹਿਆ ਹੈ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਪਾਤਸ਼ਾਹ ਨੌਵੇਂ ਪਾਤਸ਼ਾਹ ਜੀ ਦੇ ਜੋ ਲੜੀਵਾਰ ਸ਼ਲੋਕ ਹਨ, ਉਹਨਾਂ ਦੇ ਵਿੱਚੋਂ ਦੋ ਨੰਬਰ ਸ਼ਲੋਕ ਆਪ ਜੀ ਨੇ ਸ਼ਰਵਣ ਕੀਤਾ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਾਵਨ ਸ਼ਲੋਕ ਮਨ ਨੂੰ ਸੰਬੋਧਨ ਹਨ, ਕਿਉਂਕਿ ਮਨੁੱਖ ਦਾ ਮਨ ਹੀ ਹੈ ਜਿਹੜਾ ਮਨੁੱਖ ਦੀ ਜ਼ਿੰਦਗੀ ਨੂੰ ਜਿੱਧਰ ਚਾਹਵੇ ਤੇ ਲਾ ਸਕਦਾ ਹੈ। ਮਨ ਦੀਆਂ ਵਿਚਾਰਾਂ ਬਦਲ ਜਾਣਾ ਜ਼ਿੰਦਗੀ ਦਾ ਬਦਲ ਜਾਣਾ ਹੁੰਦਾ ਹੈ। ਗੁਰੂ ਸਾਹਿਬ ਜੀ ਸ਼ਲੋਕ ਅੰਦਰ ਸਮਝਾਉਂਦੇ ਹਨ, ਬਿਖਿਅਨ ਸਿਉਂ ਕਾਹੇ ਰਚਿਓ, ਨਿਮਖ ਨ ਹੋਏ ਉਦਾਸ। ਕਿ ਹੇ ਜੀਵ, ਹੇ ਮੇਰੇ ਮਨ, ਤੇਰੀ ਖੁਰਾਕ ਵਿਸ਼ੇ ਵਿਕਾਰ ਬਣ ਗਈ ਹੈ, ਜ਼ਹਿਰ ਬਣ ਗਿਆ ਹੈ। ਤੂੰ ਸਦਾ ਵਾਸਤੇ ਉਹਦੇ ਵਿੱਚ ਮਸਤ ਹੋ ਕੇ ਰਹਿਣਾ ਹੈ ਤੇ ਇੱਕ ਨਿਮਖ ਪਲ ਵੀ ਇਹਨਾਂ ਬੁਰਾਈਆਂ ਵਿੱਚੋਂ ਬਾਹਰ ਨਿਕਲਣ ਦੀ ਤੂੰ ਕੋਸ਼ਿਸ਼ ਹੀ ਨਹੀਂ ਕਰਦਾ। ਕਿਉਂਕਿ ਮਨੁੱਖ ਦਾ ਇੱਕ ਸੁਭਾਅ ਹੈ, ਮਨੁੱਖ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਸਭ ਤੋਂ ਜ਼ਿਆਦਾ ਜਿਸ ਚੀਜ਼ ਵਿੱਚ ਸਮਾਂ ਗੁਜ਼ਾਰਦਾ ਹੈ, ਉਹ ਅਸਲ ਵਿੱਚ ਝੂਠ ਹੀ ਹੁੰਦਾ ਹੈ। ਸੱਚ ਨਾਲ ਜੁੜ ਕੇ ਰਹਿਣਾ, ਜਿਹਨੂੰ ਬਾਣੀ ਹਰੇਕ ਸਮੇਂ ਤੇ ਸਾਨੂੰ ਸੁਚੇਤ ਕਰਦੀ ਹੈ ਕਿ ਮਨੁੱਖ ਜ਼ਿੰਦਗੀ ਜਿਉਣੀ ਹੈ ਤੇ ਸੱਚ ਅਨੁਸਾਰ ਹੀ ਜਿਉ, ਕਿਉਂਕਿ ਸੱਚ ਨਾਲ ਜੁੜਿਆ ਹੀ ਬੰਦਾ ਪਰਮਾਤਮਾ ਦੇ ਨਾਲ ਜੁੜਿਆ ਹੁੰਦਾ ਹੈ। ਆਪਾਂ ਪੜ੍ਹਦੇ ਹਾਂ ਨਾ ਆਨੰਦ ਸਾਹਿਬ ਦੀ ਪਾਵਨ ਬਾਣੀ ਅੰਦਰ, ਸੱਚ ਸਭਨਾ ਕਾ ਖਸਮ ਹੈ, ਸੱਚ ਹੀ ਖਸਮ ਹੈ। ਸੱਚ ਜ਼ਿੰਦਗੀ ਵਿੱਚ ਆਉਣਾ ਹੀ ਪਰਮਾਤਮਾ ਦਾ ਮਿਲਣਾ ਹੁੰਦਾ ਹੈ। ਪਰ ਸਤਿਗੁਰ ਕਹਿਣ ਲੱਗੇ ਮਨੁੱਖ ਦੀ ਹਾਲਤ ਇਦਾਂ ਦੀ ਹੈ, ਮਨੁੱਖ ਸਭ ਤੋਂ ਜ਼ਿਆਦਾ ਜਿਹੜਾ ਟਾਈਮ ਹੈ ਉਹ ਬੁਰਾਈਆਂ ਵਿੱਚ, ਵਿਸ਼ੇ ਵਿਕਾਰਾਂ ਵਿੱਚ ਲੰਘਾਉਂਦਾ ਹੈ ਤੇ ਸਾਰੀ ਜ਼ਿੰਦਗੀ ਦੀ ਇਹਨਾਂ ਵਿਸ਼ੇ ਵਿਕਾਰਾਂ ਵਿੱਚ ਬਿਤਾਉਂਦਿਆਂ ਹੋਇਆਂ ਹੀ ਬੰਦਾ ਮਰ ਖੱਪ ਜਾਂਦਾ ਹੈ। ਪਰ ਕਿਤੇ ਹੈ ਵੀ ਨਿਮਖ ਨਾ ਹੋਏ ਉਦਾਸ, ਕਿਤੇ ਰਤਾ ਮਾਤਰ ਵੀ ਬੰਦਾ ਇਹਨਾਂ ਵਿਕਾਰਾਂ ਵਿੱਚੋਂ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਹੋਵੇ।
ਸਤਿਗੁਰੂ ਜੀ ਨੇ ਪਾਵਨ ਬਾਣੀ ਅੰਦਰ ਚੰਗਿਆਂ ਗੁਣਾਂ ਨੂੰ ਸਤਿਗੁਰ ਨੇ ਸੋਨੇ ਨਾਲ ਤੁਲਨਾ ਕੀਤੀ ਹੈ। ਜਿਹੜੇ ਅਸੀਂ ਦੁਨਿਆਵੀ ਧੰਦਿਆਂ ਵਿੱਚ ਪੈ ਕੇ ਔਗਣਾਂ ਵਾਲੀ ਜ਼ਿੰਦਗੀ ਬਤੀਤ ਕਰਦੇ ਹਾਂ, ਉਹਨੂੰ ਗੁਰੂ ਸਾਹਿਬ ਦੀ ਪਾਵਨ ਬਾਣੀ ਨੇ ਕੱਚ ਕਿਹਾ। ਜਿਵੇਂ ਬਾਣੀ 'ਚ ਇੱਕ ਸ਼ਬਦ ਆਉਂਦਾ ਧੰਨ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦਾ, ਵੀ ਮਨੁੱਖ ਦੀ ਹਾਲਤ ਇਦਾਂ ਦੀ ਹੈ ਵੀ ਕਾਚ ਬਿਹਾਂਜਣ ਕੰਚਨ ਛਾਡਣ ਬੈਰੀ ਸੰਗ ਹੇਤ ਸਾਜਨ ਤਿਆਗ ਖਰੇ। ਮਨੁੱਖ ਦੀ ਹਾਲਤ ਇਹ ਹੈ ਵੀ ਮਨੁੱਖ ਸਾਰੀ ਜ਼ਿੰਦਗੀ ਇਹ ਕੱਚ ਹੀ ਇਕੱਠਾ ਕਰੀ ਜਾਂਦਾ ਹੈ, ਕੱਚ ਹੀ ਢੋਈ ਜਾਂਦਾ ਹੈ। ਕੱਚ ਤੋਂ ਭਾਵ ਝੂਠ, ਲੋਭ, ਲਾਲਚ, ਈਰਖਾ, ਚੁਗਲੀ, ਕਿੰਨਾ ਕੁਝ ਬੰਦਾ ਸਾਰੀ ਜ਼ਿੰਦਗੀ ਇਹਦੀ ਲਪੇਟ ਵਿੱਚ ਆਇਆ ਰਹਿੰਦਾ। ਪਰ ਸੋਨਾ ਕੀ ਹੈ? ਸੋਨਾ ਹੈ ਸਬਰ, ਸੰਤੋਖ, ਧਰਮ, ਸੱਚ। ਇਹਨੂੰ ਤੇ ਬੰਦਾ ਸਾਰੀ ਜ਼ਿੰਦਗੀ ਲੈਣਾ ਹੀ ਨਹੀਂ ਚਾਹੁੰਦਾ। ਬਾਹਰੀ ਤੌਰ ਤੇ ਤੇ ਸੋਨੇ ਨਾਲ ਬੰਦੇ ਦੀ ਬੜੀ ਪਕੜ ਹੈ, ਬੜਾ ਮੋਹ ਹੈ, ਪਰ ਜਦੋਂ ਆਪਣੇ ਜੀਵਨ ਵੱਲੇ ਵੇਖੀਏ ਤੇ ਬੰਦਾ ਬਹੁਤੀ ਵਾਰ ਸੋਨਾ ਪਾਸੇ ਸੁੱਟ ਕੇ, ਗੁਣਾਂ ਨੂੰ ਪਾਸੇ ਸੁੱਟ ਕੇ ਔਗਣਾਂ ਵਾਲੇ ਪਾਸੇ, ਕੱਚ ਵਾਲੇ ਪਾਸੇ ਨੂੰ ਦੌੜਿਆ ਜਾਂਦਾ ਹੈ। ਸਤਿਗੁਰ ਨੇ ਕਿਹਾ, ਬੰਦਿਆ ਕਦੀ ਸੋਚਿਆ ਹੀ ਵੀ ਜ਼ਿੰਦਗੀ ਜੇ ਚਾਹਣਾ ਵੀ ਅਸਲੀ ਇਨਸਾਨਾਂ ਵਾਲੀ ਹੋਵੇ, ਮਾਨਸ ਦੇਹੀ ਸੌਖੀ ਲੰਘੇ, ਵਧੀਆ ਜੀਵਨ ਹੋਵੇ, ਤੇ ਉਹ ਹੈ ਗੁਰੂ ਦਾ ਗਿਆਨ, ਉਹ ਹੈ ਅੰਮ੍ਰਿਤ, ਜਿਹਨੂੰ ਪੜ੍ਹਦੇ ਹਾਂ ਅੰਮ੍ਰਿਤ ਬਾਣੀ ਹਰ ਹਰ ਤੇਰੀ ਸੁਣ ਸੁਣ ਹੋਵੇ ਪਰਮਗਤ ਮੇਰੀ, ਜਲਨ ਬੁਝੀ ਸੀਤਲ ਹੋਏ ਮਨੁਆ ਸਤਿਗੁਰ ਕਾ ਦਰਸ਼ਨ ਪਾਏ ਜੀਉ। ਵੀ ਬਾਣੀ ਹੈ ਗੁਰੂ ਦੀ ਅੰਮ੍ਰਿਤ, ਜਿਹਦੇ ਦੁਆਰਾ ਬੰਦੇ ਦਾ ਜ਼ਿੰਦਗੀ ਦੇ ਵਿੱਚ ਜਿਹੜੇ ਵਿਕਾਰ ਹਨ, ਅੰਦਰ ਤਪਤ ਹੈ, ਉਹ ਤੇ ਇੱਕ ਬਾਣੀ ਹੀ ਠਾਰ ਸਕਦੀ, ਅੰਮ੍ਰਿਤ ਹੀ ਠਾਰ ਸਕਦਾ। ਪਰ ਜਿਹੜਾ ਜ਼ਹਿਰ ਇਨਸਾਨ ਚੌਵੀ ਘੰਟੇ ਇਕੱਠਾ ਕਰੀ ਜਾਂਦਾ ਹੈ, ਬੁਰਾਈਆਂ ਵਿੱਚ ਭੁੱਜੀ ਜਾਂਦਾ ਹੈ, ਕਿੰਨਾ ਕੁਝ ਬੰਦਾ ਰੋਜ਼ਾਨਾ ਢੋਈ ਜਾਂਦਾ ਹੈ। ਸਤਿਗੁਰ ਨੇ ਕਿਹਾ, ਬੰਦਿਆ ਕਿਤੇ ਨਿਮਖ ਮਾਤਰ ਵੀ ਸੋਚਿਆ ਹੀ, ਕਦੀ ਝਾਤ ਮਾਰੀ ਹੈ ਵੀ ਇਹਦੇ ਨਾਲ ਤੇ ਮੇਰਾ ਜੀਵਨ ਬਰਬਾਦ ਹੋਈ ਜਾਂਦਾ ਹੈ। ਸਤਿਗੁਰ ਕਹਿਣ ਲੱਗੇ, ਇਹੀ ਸਭ ਤੋਂ ਵੱਡਾ ਕਾਰਨ ਹੈ। ਬੰਦਾ ਆਇਆ ਤੇ ਸੀ ਸੱਚ ਇਕੱਠਾ ਕਰਨ ਵਾਸਤੇ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕੁ ਫੱਕੜੇ ਸਭ ਮੁੱਕਦੀ ਚੱਲੀ ਰੈਣ। ਜ਼ਿੰਦਗੀ ਲੰਘਦੀ ਜਾਂਦੀ ਹੈ, ਆਇਆ ਤੂੰ ਲਾਹਾ ਲੈਣ ਵਾਸਤੇ, ਖਾਈ ਰੋਜ਼ਾਨਾ ਘਾਟੇ ਜਾਣਾ ਹੈ, ਲਾਭ ਤੇ ਕੋਈ ਹੋ ਨਹੀਂ ਰਿਹਾ। ਵਿਸ਼ੇ ਵਿਕਾਰਾਂ ਵਿੱਚ ਪੈ ਕੇ ਜ਼ਿੰਦਗੀ ਦੇ ਸਾਲ ਲੰਘੀ ਜਾਂਦੇ ਆ। ਸਤਿਗੁਰ ਕਹਿਣ ਲੱਗੇ, ਕਰਨਾ ਕੀ ਚਾਹੀਦਾ ਹੈ? ਬੰਦਿਆ ਕਦੀ ਸੋਚਦਾ ਹੀ ਨਹੀਂ ਹੈ, ਨਿਮਖ ਮਾਤਰ ਵੀ ਧਿਆਨ ਨਹੀਂ ਦੇਣਾ। ਤੇ ਗੁਰਦੇਵ ਕਹਿਣ ਲੱਗੇ, ਕਹੋ ਨਾਨਕ ਭਜ ਹਰ ਮਨਾ, ਹੇ ਮੇਰੇ ਮਨ, ਪਰਮਾਤਮਾ ਹਰੀ ਨੂੰ ਭਜ, ਜਪ, ਉਹਦੇ ਗਿਆਨ ਨਾਲ ਜੁੜ, ਉਹਦੇ ਗੁਣਾਂ ਨਾਲ ਜੁੜ। ਕਿਉਂ ਜੁੜਨਾ ਹੈ? ਕਹਿਣ ਲੱਗੇ, ਪਰੇ ਨਾ ਜਮ ਕੀ ਫਾਂਸ।
ਯਾਦ ਰੱਖ, ਜੇ ਉਹਦਿਆਂ ਗੁਣਾਂ ਨਾਲ ਜੁੜ ਗਿਓ ਨਾ ਤੇ ਤੇਰੇ ਗਲ ਵਿੱਚ ਕਦੀ ਵੀ ਜਮਾਂ ਦੀ ਫਾਹੀ ਨਹੀਂ ਪਏਗੀ। ਉਹ ਜਮ ਕਿਹੜੇ? ਜਿਹਦੀ ਗੱਲ ਗੁਰੂ ਸਾਹਿਬ ਨੇ ਪਹਿਲੀ ਪੰਕਤੀ ਵਿੱਚ ਗੱਲ ਕੀਤੀ ਹੈ, ਬਿਖਿਅਨ, ਉਹ ਜ਼ਹਿਰ, ਉਹ ਵਿਕਾਰ, ਉਹ ਬੁਰਾਈਆਂ, ਉਹ ਸਾਰੇ ਜਮ ਹੀ ਆ ਨਾ, ਜਿਹੜੀਆਂ ਬੰਦੇ ਨੂੰ ਗਲੋਂ ਫੜ ਕੇ ਗਲ 'ਚ ਰੱਸਾ ਪਾਇਆ ਹੈ ਤੇ ਬੰਦੇ ਨੂੰ ਖਿੱਚ ਕੇ ਲੈ ਜਾਂਦੀਆਂ। ਉਹ ਕਾਮ ਦਾ ਵੀ ਹੋ ਸਕਦਾ ਹੈ, ਉਹ ਕ੍ਰੋਧ ਦਾ ਵੀ ਹੋ ਸਕਦਾ ਹੈ। ਕਾਮੀ ਮਨੁੱਖ ਦੇ ਗਲ ਵਿੱਚ ਕਾਮ ਦਾ ਪਿਆ ਹੈ, ਉਹਨੂੰ ਜਿੱਧਰ ਪਰਾਇਆ ਰੂਪ ਦਿਸਿਆ ਉਹਨੂੰ ਰੱਸਾ ਖਿੱਚ ਕੇ ਲੈ ਜਾਂਦਾ ਹੈ ਕਾਮ। ਲੋਭੀ ਬੰਦੇ ਨੂੰ ਗਲ 'ਚ ਲੋਭ ਦਾ ਪਿਆ ਹੈ, ਉਹਨੂੰ ਜਿੱਧਰੋਂ ਲੋਭ ਦਿਸਿਆ ਉਹ ਉਹਨੂੰ ਉਧਰਲਾ ਜਮ ਖਿੱਚੀ ਜਾਂਦਾ। ਭਾਵ ਕਿ ਜਿੰਨੇ ਵਿਕਾਰ ਬੰਦੇ ਦੀ ਜ਼ਿੰਦਗੀ ਵਿੱਚ ਹਨ, ਨਾਨਕ ਔਗਣ ਜੇਤੜੇ ਤੇਤੇ ਗਲੀ ਜੰਜੀਰ, ਜਿੰਨੇ ਔਗਣ ਹਨ ਓਨੇ ਹੀ ਗਲਾਂ ਵਿੱਚ ਫਾਹੀਆਂ ਹਨ। ਜੇ ਇੱਕ ਝੂਠ ਹੈ, ਝੂਠ ਦਾ ਰੱਸਾ ਗਲ 'ਚ, ਲੋਭ ਦਾ ਹੋ ਗਿਆ, ਹੰਕਾਰ ਦਾ ਹੋ ਗਿਆ, ਈਰਖਾ ਦਾ ਹੋ ਗਿਆ, ਚੁਗਲੀ ਦਾ ਹੋ ਗਿਆ, ਕਿੰਨਾ ਕੁਝ ਬੰਦਾ ਚੁੱਗੀ ਫਿਰਦਾ ਹੈ। ਸਤਿਗੁਰ ਨੇ ਕਿਹਾ, ਬੰਦਿਆ ਜੇ ਤੂੰ ਪਰਮਾਤਮਾ ਹਰੀ ਦਿਆਂ ਗੁਣਾਂ ਨੂੰ ਜਪ ਲਵੇਂ, ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਆ ਵੀ ਹੇ ਮੇਰੇ ਮਨ, ਜੇ ਤੂੰ ਚਾਹਣਾ ਵੀ ਵਿਸ਼ੇ ਵਿਕਾਰਾਂ ਵਿੱਚੋਂ ਬਚ ਜਾਵਾਂ, ਬੁਰਾਈਆਂ ਚੋਂ ਬਾਹਰ ਨਿਕਲ ਜਾਵਾਂ, ਤੇ ਇੱਕੋ ਇੱਕ ਇਹਦਾ ਹੱਲ ਹੈ। ਉਹ ਕਿਹੜਾ ਹੱਲ ਹੈ? ਕਹੋ ਨਾਨਕ, ਨਾਨਕ ਤੈਨੂੰ ਇਹ ਗੱਲ ਕਹਿੰਦਾ ਹੈ, ਗੁਰੂ ਤੈਨੂੰ ਇਹ ਗੱਲ ਦੱਸਦਾ ਹੈ, ਭਜ ਹਰ ਮਨਾ, ਹੇ ਮੇਰੇ ਮਨ ਪਰਮਾਤਮਾ ਦੇ ਨਾਮ ਨੂੰ ਜਪ ਲਾ। ਮੇਰਿਆ ਮਨਾ ਬੁਰੇ ਪਾਸੇ ਕਿਉਂ ਜਾਣਾ ਹੈ? ਚੰਗੇ ਵਾਲੇ ਪਾਸੇ ਨੂੰ ਤੁਰ ਪਾ, ਪਰੈ ਨਾ ਜਮ ਕੀ ਫਾਸ। ਜ਼ਿੰਦਗੀ ਵਿੱਚ ਕਦੀ ਵੀ ਵਿਕਾਰਾਂ ਦੀ ਫਾਹੀ ਨਹੀਂ ਪਏਗੀ, ਛੁੱਟ ਜਾਏਗਾ ਵਿਕਾਰਾਂ ਤੋਂ, ਜਮ ਤੈਨੂੰ ਸਤਾਉਣਗੇ ਨਹੀਂ। ਤੇਰਾ ਜਿਹੜਾ ਜੀਵਨ ਹੈ ਬੜਾ ਸੋਹਣਾ ਤੇ ਬੜਾ ਸਚਿਆਰੇ ਮਨੁੱਖਾਂ ਦੇ ਵਾਂਗ ਲੰਘ ਜਾਏਗਾ। ਗੁਰੂ ਸਾਹਿਬ ਜੀ ਨੇ ਅੱਜ ਦੇ ਸ਼ਲੋਕ ਅੰਦਰ ਸਾਨੂੰ ਇਹ ਸਿੱਖਿਆ ਦਿੱਤੀ ਕਿ ਮਨੁੱਖ ਜੇ ਬੁਰਾਈਆਂ ਤੋਂ ਬਚਣਾ ਹੈ, ਗੁਰੂ ਦਾ ਗਿਆਨ ਲੈ, ਪਰਮਾਤਮਾ ਦਾ ਨਾਮ ਲੈ, ਉਹਦੇ ਨਾਮ ਦੇ ਦੁਆਰਾ ਹੀ ਤੇਰੀ ਜ਼ਿੰਦਗੀ ਦੇ ਜੰਜਾਲ ਹਨ ਜਿਹੜੇ ਉਹ ਕੱਟੇ ਜਾ ਸਕਦੇ ਹੈ ਤੇ ਤੂੰ ਮਾਨਸਿਕ ਤੌਰ ਤੇ ਸਦਾ ਇੱਕ ਸਚਿਆਰ ਮਨੁੱਖ ਬਣ ਕੇ ਸੋਹਣੀ ਸੁਚੱਜੀ ਜ਼ਿੰਦਗੀ ਬਤੀਤ ਕਰ ਸਕਦਾ ਹੈ। ਗੁਰੂ ਸਾਹਿਬ ਕਿਰਪਾ ਕਰਨ, ਅਸੀਂ ਵੀ ਬਾਣੀ ਹੈ ਜਿਹੜੀ ਉਹਦੇ ਮੁਤਾਬਕ ਜ਼ਿੰਦਗੀ ਜੀਈਏ, ਤਾਂ ਕਿ ਸਾਡੀ ਵੀ ਜ਼ਿੰਦਗੀ ਵਿੱਚੋਂ ਵਿਸ਼ੇ ਵਿਕਾਰਾਂ ਦੇ ਜਿਹੜੇ ਬੋਝ ਹਨ ਉਹ ਲਹਿ ਸਕਣ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।